ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸੰਬਰ ਦਾ ਮਹੀਨਾ ਪੰਜਾਬ ਦੇ ਲਈ ਇੱਕ ਵਿਸ਼ੇਸ਼ ਇਤਿਹਾਸ ਰੱਖਦਾ, ਜਿੱਥੇ ਦਸਮ ਪਾਤਸ਼ਾਹ ਅਤੇ ਸਾਹਿਬਜ਼ਾਦਿਆਂ ਦਾ ਮਾਤਾ ਗੁਜਰੀ ਤੇ ਨਾਲ ਜਿਹੜਾ ਵਿਛੋੜਾ ਪਿਆ। ਤਾਂ ਇਸ ਵੇਲੇ ਤਸਵੀਰਾਂ ਤੁਸੀਂ ਰੂਪਨਗਰ ਦੇ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਦੀ ਦੇਖ ਰਹੇ ਹੋ, ਜਿੱਥੇ ਕਿ ਬੀਤੇ ਤਿੰਨ ਦਿਨਾਂ ਤੋਂ ਸ਼ਹੀਦੀ ਜੋੜ ਮੇਲ ਮਨਾਏ ਜਾ ਰਹੇ ਸਨ, ਜਿੱਥੇ ਅੱਜ ਆਖਰੀ ਦਿਨ ਹੈਗਾ। ਇਸ ਤੋਂ ਬਾਅਦ ਇਸ ਦਾ ਜਿਹੜਾ ਅਗਲਾ ਪੜਾਅ ਬਾਹਮਣ ਮਾਜਰਾ ਪਿੰਡ ਰਹੇਗਾ ਤੇ ਸ਼੍ਰੀ ਚਮਕੌਰ ਸਾਹਿਬ ਰਹੇਗਾ, ਉਸ ਤੋਂ ਬਾਅਦ ਸ਼੍ਰੀ ਫਤਿਹਗੜ੍ਹ ਸਾਹਿਬ। ਤਾਂ ਇਹ ਤਸਵੀਰਾਂ ਲਗਾਤਾਰ Darshan Tv ਰਾਹੀਂ ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਣ ਦੇ ਲਈ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਵਿਖੇ ਪੁੱਜੀ ਆ। ਤਸਵੀਰਾਂ ਦਿਖਾਈਆਂ ਗਈਆਂ ਨੇ, ਜਿੱਥੇ ਗੱਤਕੇ ਦੇ ਜਿਹੜੇ ਸਪੈਸ਼ਲ ਕੱਪ ਕਰਵਾਏ ਗਏ ਨੇ, ਦੂਜੇ ਪਾਸੇ ਦਸਤਾਰਾਂ ਦਾ ਲੰਗਰ ਵੀ ਲਗਾਇਆ ਗਿਆ, ਜਿੱਥੇ ਅਪੀਲ ਕੀਤੀ ਗਈ ਹੈ ਨੌਜਵਾਨ ਜਿਹੜੇ ਪੱਗਾਂ ਨਹੀਂ ਬੰਨ੍ਹ ਰਹੇ ਤੇ ਕੇਸ ਨਹੀਂ ਰੱਖ ਰਹੇ, ਉਹਨਾਂ ਨੂੰ ਨੌਜਵਾਨਾਂ ਵੱਲੋਂ ਅਪੀਲ ਕੀਤੀ ਗਈ ਹੈ। ਤੇ ਗੱਤਕਾ ਜਿਹੜਾ ਮਾਰਸ਼ਲ ਆਰਟ ਕਿਹਾ ਜਾਂਦਾ ਸਿੱਖ ਸੰਪਰਦਾ ਦਾ, ਉਸਦੇ ਅੱਜ ਜੌਹਰ ਦਿਖਾਏ ਗਏ ਨੇ। ਤਾਂ
ਇਹ ਇਹ ਜਿਹੜਾ ਉਪਰਾਲਾ ਹੈਗਾ ਜੀ ਆਪਣਾ, ਇਹ ਸਿੱਖੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੇ ਵੱਲ ਜਾ ਰਹੀ ਆ, ਉਹਨਾਂ ਨੂੰ ਸਿੱਖੀ ਪ੍ਰਤੀ ਜਿਹੜਾ ਹੈਗਾ ਜੋੜਨ ਨਾਲ, ਸਿੱਖੀ ਨਾਲ ਇਹ ਆਪਣਾ ਉਪਰਾਲਾ ਕੀਤਾ ਜਾਂਦਾ ਹੈ। ਤੇ ਜਿਹੜਾ ਬੱਚਾ ਵਿਦਿਆਰਥੀ ਜਾਂ ਵਿਅਕਤੀ ਜਿਹੜਾ ਵੀ ਹੈਗਾ, ਉਹਨੂੰ ਆਪਾਂ ਕੇਸ ਜਿਹੜਾ ਰੱਖਦਾ ਹੈ, ਉਹਨੂੰ ਦਸਤਾਰ ਦੇ ਨਾਲ ਸਨਮਾਨਿਤ ਵੀ ਕਰਦੇ ਹਾਂ ਤੇ ਉਹਨੂੰ ਦਸਤਾਰ ਬੰਨ੍ਹ ਕੇ ਉਹਨੂੰ ਸਜਾ ਕੇ ਉਹਦੇ ਦਸਤਾਰ ਭੇਜਦੇ ਹਾਂ।
ਕੱਪੜਾ ਤੁਸੀਂ ਵੀ ਕੱਪੜਾ ਵੀ ਦੇ ਰਹੇ ਹੋ ਇੱਥੇ ਪੱਗ ਦਾ?
ਹਾਂਜੀ, ਬਿਲਕੁਲ, ਦਸਤਾਰ ਸਾਡੀ ਹੁੰਦੀ ਹੈ ਜੀ।
ਤੇ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਕੇਸ ਕਟਾ ਰਹੇ ਨੇ ਜਾਂ ਸਿੱਖੀ ਧਰਮ ਛੱਡ ਕੇ ਹੋਰ ਧਰਮਾਂ 'ਚ ਜਾ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਆਪਣੇ ਸਿੱਖ ਇਤਿਹਾਸ ਨੂੰ ਜਿਹੜਾ ਤੁਸੀਂ ਜਾਣੂ ਕਰੋ ਕਿ ਸਾਡੇ ਸਿੱਖ ਇਤਿਹਾਸ ਦੇ ਵਿੱਚ ਕਿੰਨੇ ਹੀ ਯੋਧੇ ਹੋਏ ਨੇ, ਕਿੰਨੇ ਹੀ ਸ਼ਹੀਦ ਹੋਏ ਨੇ, ਕਿ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਅੱਜ ਜਿਹੜਾ ਅਸੀਂ ਦਸਤਾਰ ਸਿਖਲਾਈ ਕੈਂਪ ਤੇ ਦਸਤਾਰਾਂ ਦਾ ਲੰਗਰ ਜਿਹੜਾ ਲਗਾਇਆ ਹੋਇਆ ਜੀ, ਤੇ ਉਹਦੇ ਪ੍ਰਤੀ ਜਿਹੜਾ ਤੁਸੀਂ ਮਤਲਬ ਕਿ ਆਪਣੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਤੇ ਉਹਨਾਂ ਨੂੰ ਛੋਟੇ ਛੋਟੇ ਬੱਚਿਆਂ ਦੀ ਸ਼ਹਾਦਤਾਂ ਨੂੰ ਯਾਦ ਕਰਦੇ ਹੋਏ ਆਪਣਾ ਸਿੱਖੀ ਵੱਲ ਜਿਹੜਾ ਤੁਸੀਂ ਤੁਰੋ।
Darshan Tv ਵੀ ਆਪਣੇ ਦਰਸ਼ਕਾਂ ਨੂੰ ਅਪੀਲ ਕਰਦਾ ਹੈ ਕਿ ਵੱਧ ਤੋਂ ਵੱਧ ਮਾਪੇ ਆਪਣੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਅਤੇ ਦਸਮ ਪਾਤਸ਼ਾਹ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਤਿਹਾਸ ਪੜ੍ਹਾਉਣ। ਰੂਪਨਗਰ ਤੋਂ Darshan TV ਲਈ ਪੁਲਕਿਤ ਕੁਮਾਰ ਦੀ ਰਿਪੋਰਟ।